ਜੇ ਪ੍ਰਵਾਸੀ ਇਹ ਆ ਗਏ, ਇੰਨਾ ਕ੍ਰਾਈਮ ਵਧਣਾ Punjab ਦੇ ਅੰਦਰ, ਤੁਹਾਡੇ ਤੋਂ ਕੰਟਰੋਲ ਨਹੀਂ ਹੋਣਾ। ਕੰਮ ਕਰਨ, ਕਮਾਉਣ ਆਪਦਾ, ਅਸੀਂ ਉਸ ਤੋਂ ਨਹੀਂ ਰੋਕਦੇ, ਪਰ ਇਹਨਾਂ ਨੂੰ, ਪ੍ਰਵਾਸੀਆਂ ਨੂੰ ਪਰਮਾਨੈਂਟ ਨਾ ਕਰੋ Punjab ਦੇ ਅੰਦਰ। Punjab ਦੇ ਲੋਕਾਂ ਨੂੰ ਤਾਂ ਮੇਰੀ ਇੱਕੋ ਹੱਥ ਜੋੜ ਕੇ ਬੇਨਤੀ, ਇੱਕ ਤਾਂ ਬਾਹਰ ਧੱਕੇ ਖਾਣੋਂ ਬੰਦ ਕਰ ਦਿਓ। ਜੋ ਇੱਥੇ ਇਹਨਾਂ ਦਾ ਹਾਲਾਤ ਨੇ, ਅਸੀਂ ਸੋਚਦੇ ਹਾਂ ਤੁਹਾਡੇ ਬਾਰੇ ਅੰਗਰੇਜ਼ ਵੀ ਇਹ ਸੋਚ ਰਹੇ ਨੇ। ਤੁਸੀਂ ਦੇਖੋ ਕਿੱਡੇ ਵਰਲਡ ਲੈਵਲ ਤੇ ਹੈ। ਅੰਗਰੇਜ਼ਾਂ ਦੇ ਦੇਸ਼ ਦੇ ਅੰਦਰ ਇੱਕ ਪ੍ਰੋਬਲਮ ਆ ਚੁੱਕੀ ਹੈ ਕਿ ਇਹ ਲੋਕ ਬਾਹਰੋਂ ਆ ਕੇ ਜੌਬ ਕਰ ਰਹੇ ਨੇ, ਉਹਨਾਂ ਆਪਦੇ PM ਦੇ ਗਲ 'ਚ ਰੱਸੇ ਪਾਉਣ ਲੱਗ ਗਏ। ਯਾਰ, ਦਿਮਾਗ ਤੋਂ ਕੰਮ ਲਓ ਨਾ ਯਾਰ ਤੁਸੀਂ। ਇਹੀ ਹਾਲ ਤੁਹਾਡਾ Punjab 'ਚ ਸਾਡਾ ਹੋ ਚੁੱਕਾ ਹੈ। ਤੁਸੀਂ ਉੱਥੇ ਜਾ ਕੇ ਘਟੀਆ ਤੋਂ ਘਟੀਆ ਕੰਮ ਕਰਨਾ ਹੈ, Punjab 'ਚ ਆਪਦੇ ਸਰਦਾਰੀ ਕੰਮ ਨਹੀਂ ਕਰਨਾ। ਉੱਥੇ ਬੈਠੇ ਪੋਸਟਾਂ ਪਾਈ ਜਾਂਦੇ ਨੇ ਬਿਨਾਂ ਗੱਲ ਦੀਆਂ ਯਾਰ। ਜੇ ਤੁਹਾਨੂੰ ਇੰਨਾ ਚੰਗਾ ਪਿਆਰ, ਤੁਹਾਨੂੰ Punjab ਚੰਗਾ ਲੱਗਦਾ ਹੈ ਤੇ Punjab 'ਚ ਆਉਂਦੇ ਕਿਉਂ ਨਹੀਂ ਤੁਸੀਂ? ਤੁਹਾਡੇ ਵੱਡੇ ਵਡੇਰਿਆਂ ਨੂੰ ਰੋਟੀ Punjab ਦੇਵੇ, ਤੁਹਾਨੂੰ ਜਵਾਨ Punjab ਨੇ ਕੀਤਾ, ਤੇ ਜਦੋਂ Punjab ਨੂੰ ਲੋੜ ਪਈ ਤੇ ਤੁਸੀਂ ਚੱਡਿਆਂ 'ਚ ਪੂਛ ਦੇ ਕੇ ਲੋਕ ਭੱਜ ਗਏ ਬਾਹਰ ਯਾਰ। ਕਰਤਾਰ ਸਿੰਘ ਸਰਾਭਾ ਤੇ ਗਦਰੀ ਬਾਬੇ ਬਾਹਰੋਂ ਆਉਂਦੇ ਨੇ, ਮਰਨ ਲਈ ਆਉਂਦੇ ਨੇ, ਤੇ ਤੁਸੀਂ ਤਾਂ ਇਹ ਰੋਟੀ ਕਮਾਉਣ ਆਉਣਾ ਸੀ ਇੱਥੇ। ਲੋਕਾਂ ਨੂੰ ਮੇਰੀ ਗੱਲ ਬੜੀ ਬੁਰੀ ਲੱਗਣੀ ਹੈ ਕਿ ਇਹ ਸਾਡੇ ਉਲਟ ਬੋਲਦਾ। ਮੈਂ ਤੁਹਾਡੇ ਉਲਟ ਨਹੀਂ ਬੋਲਦਾ, ਮੈਂ ਗੱਲ Punjab ਦੀ ਕਰਦਾ। ਤੁਹਾਡੇ ਬਿਨਾਂ Punjab ਅਧੂਰਾ ਹੈ।
ਅੱਛਾ, ਇੱਕ ਚੀਜ਼ ਹੋਰ ਆ, ਇੰਨੇ ਬੇਖੌਫ, ਐਸਾ ਹੱਥ ਜਾਂ ਆਪਾਂ ਬੇਖੌਫ ਕਹਿ ਲਈਏ ਜਾਂ ਐਸਾ ਹੱਥ ਸਿਰ ਦੇ ਉੱਪਰ ਐਸੀ ਥਾਪੀ ਕਿਸ ਦੀ ਆ ਕਿ Punjab ਦੇ ਵਿੱਚ ਆ ਕੇ ਇੱਕ ਪੰਜਾਬੀ ਨੌਜਵਾਨ ਦਾ ਕਤਲ ਸ਼ਰੇਆਮ ਜਿਹੜਾ ਕਰਤਾ ਜਾਂਦਾ? ਇੰਨਾ ਬੇਖੌਫ ਕਿਉਂਕਿ ਜਾਂ ਕੋਈ ਡਰ ਡੁੱਕਰ ਹੀ ਹੈ ਨਹੀਂ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਹਿੰਦੁਸਤਾਨ ਦੀ ਇਸ ਵਕਤ ਜਿਹੜੀ ਹਕੂਮਤ ਹੈ, ਉਹ ਐਂਟੀ ਹੈ ਮੁਸਲਮਾਨ, ਐਂਟੀ ਕ੍ਰਿਸਚਨ, ਐਂਟੀ ਸਿੱਖ। ਬੱਚੇ ਬੱਚੇ ਨੂੰ ਪਤਾ ਹਿੰਦੁਸਤਾਨ ਦੇ ਵਸਨੀਕ ਨੂੰ ਕਿ ਇਹਨਾਂ ਤਿੰਨ ਕੌਮਾਂ ਦੀ ਕੋਈ ਵੈਲਿਊ ਨਹੀਂ ਇੰਡੀਆ ਦੇ ਅੰਦਰ। ਨਹੀਂ ਤਾਂ ਇਹਨਾਂ ਦੀ ਹਿੰਮਤ ਸੀ Punjab 'ਚ ਬੋਲ ਜਾਂਦੇ ਆ ਕੇ? ਅਜੇ ਹੋਰ ਗਿਣਤੀ ਵੱਧ ਲੈਣ ਦਿਓ ਬੜੀ। ਮੈਂ ਬਹੁਤ ਚਿਰ ਦਾ ਕਹਿ ਰਿਹਾ, 84 ਤੁਹਾਡੇ Punjab 'ਚ ਆ ਜਾਣੀ, ਸੰਭਲ ਜਾਓ। ਇਹ ਆਉਣ ਲੱਗ ਗਈ ਹੈ। ਇੱਕ ਫੇਸਬੁੱਕ ਤੇ ਉਹ ਵੰਗਾਰ ਰਹੇ ਨੇ ਪੂਰਬੀਏ ਉਧਰਲੇ ਜਿਹੜੇ ਪ੍ਰਵਾਸੀ ਨੇ, ਇੱਕ Punjab ਦੇ ਮੁੰਡਿਆਂ ਨੂੰ ਵੰਗਾਰ ਰਹੇ ਨੇ, ਆਓ ਨਿਕਲੋ ਬਾਹਰ। ਅਜੇ ਤਾਂ ਇਹਨਾਂ ਨੇ ਬਹੁਤ ਕੁਝ ਕਰਨਾ, ਸੰਭਲ ਜਾਓ ਅਜੇ। ਤਾਂ ਮੈਂ ਕਹਿਣਾ, ਜਿਹੜੇ ਸਾਡੇ ਭਰਾ ਬਾਹਰ ਬੈਠੇ ਨੇ ਨਾ, ਰੱਬ ਦਾ ਵਾਸਤਾ ਹੈ, ਜਿਵੇਂ ਗਦਰੀ ਬਾਬੇ ਤੇ ਕਰਤਾਰ ਸਿੰਘ ਸਰਾਭਾ ਆਇਆ ਸੀ ਨਾ, ਤੁਸੀਂ ਆਪਦੇ Punjab ਨੂੰ ਬਚਾਉਣ ਲਈ ਆ ਜਾਓ। ਉੱਥੇ ਤੁਹਾਡੀ ਕੋਈ ਵੈਲਿਊ ਨਹੀਂ ਪੈਣੀ, ਕਿਸੇ ਨੇ ਤੁਹਾਨੂੰ ਪੁੱਛਣਾ ਨਹੀਂ। ਆਪਦੇ Punjab ਨੂੰ ਛੱਡ ਕੇ ਆਪਦੇ ਖਾਲੀ ਘਰ ਪਏ ਨੇ ਪਿੰਡਾਂ ਦੇ ਵਿੱਚ ਯਾਰ, ਉਹ ਵੀ ਰੋਂਦੇ ਨੇ ਯਾਰ। ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਉਂ ਤੁਹਾਨੂੰ ਬਚਾਇਆ ਸੀ? ਤੁਹਾਡੇ ਲਈ ਕਿਉਂ ਸਿੱਖ ਕੌਮ ਇੰਨੀ ਬੁਰੀ ਤਰ੍ਹਾਂ ਤੜਫ ਤੜਫ ਕੇ ਮਰੀ, ਜੇ ਤੁਸੀਂ Punjab ਹੀ ਛੱਡ ਕੇ ਜਾਣਾ ਸੀ ਤਾਂ ਯਾਰ? ਜੇ ਤੁਸੀਂ Punjab ਹੀ ਛੱਡ ਕੇ ਜਾਣਾ ਸੀ ਤਾਂ ਇਸ ਕੌਮ ਦੇ ਗਲ ਦੇ ਵਿੱਚ ਰੱਸੇ ਕਿਉਂ ਪਏ ਯਾਰ? Punjab ਨੂੰ ਦਗਾ ਨਹੀਂ ਸੀ ਦੇਣਾ। ਕਿ ਮੈਂ ਦੱਸ ਰਿਹਾ ਨਾ, 18 ਸਾਲ ਦਾ ਬੱਚਾ ਇੱਕ ਮੌਤ ਨੂੰ ਵਿਆਹੁਣ ਲਈ Punjab 'ਚ ਆ ਰਿਹਾ। ਉਹਨੂੰ।